ਜ਼ਿਲ੍ਹਾ ਜਲੰਧਰ ਦਿਹਾਤੀ ਦੇ ਥਾਣਾ ਪੁਲਿਸ ਵੱਲੋਂ ਚਾਰ ਨਸ਼ਾ ਤਸਕਰਾਂ ਪਾਸੋਂ 63 ਕਿਲੋਗ੍ਰਾਮ ਅਫੀਮ ਸਮੇਤ ਦੋ ਟਰੱਕ ਅਤੇ ਇੱਕ ਟਰੈਕਟਰ ਟਰਾਲੀ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਇਸ ਸੰਬੰਧੀ ਐਸਐਸਪੀ ਦਿਹਾਤੀ ਮੁਖਵਿੰਦਰ ਸਿੰਘ ਭੁੱਲਰ ਵੱਲੋਂ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੱਤੀ ਗਈ ਕਿ ਸਵੇਰੇ 3 ਵਜੇ ਦੇ ਕਰੀਬ ਚਾਰ ਨਸ਼ਾ ਤਸਕਰਾਂ ਪਾਸੋਂ 63 ਕਿਲੋਗ੍ਰਾਮ ਅਫੀਮ ਸਮੇਤ ਦੋ ਟਰੱਕ ਅਤੇ ਇੱਕ ਟਰੈਕਟਰ ਟਰਾਲੀ ਬਰਾਮਦ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਸਾਨੂੰ ਕਿਸੇ ਵਿਅਕਤੀ ਵੱਲੋਂ ਖੁਫੀਆ ਜਾਣਕਾਰੀ ਮਿਲੀ ਕਿ ਕੁਝ ਨਸ਼ਾ ਤਸਕਰ ਭਾਰੀ ਮਾਤਰਾ 'ਚ ਨਸ਼ਾ ਲੈ ਕੇ ਆ ਰਹੇ ਨੇ, ਜਿਸ ਬਾਰੇ ਜਾਣਕਾਰੀ ਮਿਲਦੇ ਸਾਰ ਸਾਡੀ ਪੁਲਿਸ ਫੋਰਸ ਵੱਲੋਂ ਕਮਾਲਪੁਰ ਗੇਟ, ਮੇਨ GT road, Goraya, Phillaur ਤੇ ਫਗਵਾੜਾ ਸਾਈਡ ਨਾਕਾਬੰਦੀ ਕੀਤੀ ਗਈ, ਜਿਸ ਦੌਰਾਨ ਇੱਕ ਟਰੱਕ, ਸੋਨਾਲੀਕਾ ਟਰੈਕਟਰ ਸਮੇਤ ਟਰਾਲੀ ਦੀ ਚੈਕਿੰਗ ਕੀਤੀ ਗਈ ਤਾਂ ਉਸ ਵਿੱਚੋਂ ਭਾਰੀ ਮਾਤਰਾ ਵਿੱਚ ਅਫੀਮ ਪ੍ਰਾਪਤ ਹੋਈ। ਉਹਨਾਂ ਦੱਸਿਆ ਕਿ ਜਿਸ ਵਿਅਕਤੀ ਦਾ ਟਰੱਕ ਹੈ, ਉਸ ਦਾ ਨਾਮ ਗੁਰਪ੍ਰੀਤ ਸਿੰਘ ਉਰਫ ਗੁਰੀ, ਪੁੱਤਰ ਕਿਰਪਾਲ ਸਿੰਘ, ਵਾਸੀ ਪਿੰਡ ਗਿੱਦੜੀ, ਥਾਣਾ ਦੋਰਾਹਾ, ਜ਼ਿਲ੍ਹਾ ਲੁਧਿਆਣਾ ਵਜੋਂ ਉਸ ਦੀ ਪਹਿਚਾਣ ਹੋਈ ਹੈ। ਦੂਜੇ ਟਰੱਕ ਡਰਾਈਵਰ ਸਾਥੀ ਦਾ ਨਾਮ ਹਰਮੋਹਨ ਸਿੰਘ ਉਰਫ ਮੋਹਣਾ, ਪੁੱਤਰ ਮਲਕੀਤ ਸਿੰਘ, ਵਾਸੀ ਮਾਨਕੀ, ਥਾਣਾ ਸਮਰਾਲਾ, ਜ਼ਿਲ੍ਹਾ ਲੁਧਿਆਣਾ ਵਜੋਂ ਹੋਈ ਹੈ। ਐਸਐਸਪੀ ਨੇ ਅੱਗੇ ਦੱਸਿਆ ਕਿ ਇਹ ਦੋਨੋਂ ਮਨੀਪੁਰ ਚੋਂ ਪੱਤੀ ਲੋਡ ਕਰਕੇ ਲੈ ਕੇ ਆ ਰਹੇ ਸਨ, ਜਿਸ ਦੇ ਵਿੱਚ ਇਹਨਾਂ ਨੇ ਭਾਰੀ ਮਾਤਰਾ ਵਿੱਚ ਅਫੀਮ ਲੁਕੋਈ ਹੋਈ ਸੀ, ਜਿਸ ਨੂੰ ਇਹਨਾਂ ਨੇ ਅੰਮ੍ਰਿਤਸਰ ਵਿੱਚ ਭਾਰੀ ਰੇਟਾਂ ਦੇ ਵਿੱਚ ਵੇਚਣਾ ਸੀ। ਉਹਨਾਂ ਦੱਸਿਆ ਕਿ ਟੋਟਲ 63 ਕਿਲੋ ਅਫੀਮ ਬਰਾਮਦ ਕੀਤੀ ਗਈ ਹੈ। ਉਹਨਾਂ ਅੱਗੇ ਦੱਸਿਆ ਕਿ ਇਹਨਾਂ ਵਿੱਚੋਂ ਇੱਕ ਵਿਅਕਤੀ ਪਹਿਲਾਂ ਹੀ ਨਸ਼ਾ ਤਸਕਰੀ ਦੇ ਚੱਕਰ ਵਿੱਚ 10 ਸਾਲ ਦੀ ਸਜ਼ਾ ਕੱਟ ਕੇ ਵਾਪਸ ਆ ਚੁੱਕਾ ਹੈ ਅਤੇ ਤਿੰਨ ਅਲੱਗ-ਅਲੱਗ ਜੁਰਮਾਂ ਦੇ ਵਿੱਚ ਪਹਿਲਾਂ ਜੇਲ੍ਹ ਜਾ ਚੁੱਕੇ ਨੇ, ਜਿਨ੍ਹਾਂ ਵਿੱਚੋਂ ਇੱਕ ਦੇ ਉੱਤੇ ਹੁਣ ਧਾਰਾ 31 ਵੀ ਲਗਾਈ ਗਈ ਹੈ। ਫਗਵਾੜਾ ਤੋਂ DD Punjab ਦੇ ਲਈ ਇਹ ਵਿਸ਼ੇਸ਼ ਖਬਰ।
ਹਾਂਜੀ ਸਰ, ਕੀ ਪੂਰਾ ਮਾਮਲਾ ਸੀਗਾ? ਅੱਜ ਕਾਨਫਰੰਸ ਜਿਹੜੀ ਕੀਤੀ ਹੈ, ਕੀ ਇਹਦਾ ਮੰਤਵ ਕੀ ਸੀਗਾ?
ਇਹ ਮੈਡਮ, ਅੱਜ ਤਕਰੀਬਨ 2 ਵਜੇ ਜਿਹੜਾ ਐਸਐਚਓ ਗੁਰਾਇਆ ਸੁਖਦੇਵ ਸਿੰਘ ਉਹਨਾਂ ਨੇ ਨਾਕਾ ਲਗਾਇਆ ਹੋਇਆ ਸੀਗਾ, ਜਿਹਦੇ ਵਿੱਚ ਉਹਨਾਂ ਨੂੰ ਇਨਫੋਰਮੇਸ਼ਨ ਆਈ ਵੀ ਟਰੱਕ ਨੰਬਰ PB 10 HA 6191 ਅਤੇ HN 9921 ਜਿਹੜੇ ਆ ਔਰ ਇਹਦੇ ਨਾਲ ਇੱਕ ਸੋਨਾਲਿਕਾ ਦੀ ਟਰੈਕਟਰ ਟਰਾਲੀ ਹੈ, ਇਹ ਕਾਫੀ ਮਾਤਰਾ ਦੇ ਵਿੱਚ ਜਗਜੀਤ ਸਿੰਘ, ਗੁਰਪ੍ਰੀਤ ਸਿੰਘ, ਜਰਨੈਲ ਸਿੰਘ ਤੇ ਹਰਮੋਹਨ ਸਿੰਘ ਇਹ ਇਹਦੇ ਵਿੱਚ ਲਿਆ ਰਹੇ ਨੇ ਔਰ ਅਫੀਮ ਦੀ ਸਮਗਲਿੰਗ ਕਰ ਰਹੇ ਨੇ। ਜੋ ਇਹਨਾਂ ਨੇ ਨਾਕੇ ਨੂੰ ਸਟਰੋਂਗ ਕਰਕੇ ਉੱਥੇ ਚੈਕਿੰਗ ਸ਼ੁਰੂ ਕੀਤੀ ਔਰ ਦੌਰਾਨੇ ਚੈਕਿੰਗ ਇਹਨਾਂ ਨੇ ਜਿਹੜੇ ਦੋਨਾਂ ਟਰੱਕਾਂ ਦੇ ਵਿੱਚ ਔਰ ਇੱਕ ਜਿਹੜੀ ਟਰੈਕਟਰ ਟਰਾਲੀ ਆ, ਇਹਨਾਂ ਦੇ ਵਿੱਚੋਂ ਇਹਨਾਂ ਨੇ ਸਪੈਸ਼ਲ ਬਾਕਸ ਬਣਾ ਕੇ ਅਲੱਗ-ਅਲੱਗ ਇਹਨਾਂ ਨੂੰ ਚਾਰ ਦੋਸ਼ੀਆਂ ਨੂੰ ਅਰੈਸਟ ਕੀਤਾ ਔਰ ਇਹਨਾਂ ਕੋਲੋਂ 63 ਕਿਲੋ ਜਿਹੜੀ ਹੈ ਅਫੀਮ ਜਿਹੜੀ ਹੈ ਉਹ ਬਰਾਮਦ ਕੀਤੀ ਹੈ।
ਜੋ ਇਹਨਾਂ ਦੀ ਮਜ਼ੀਦ ਪੁੱਛਗਿੱਛ ਤੇ ਪਤਾ ਲੱਗਿਆ ਵੀ ਇਹ ਇੰਫਾਲ ਤੋਂ ਚਾਹ ਪੱਤੀ ਦੀ ਬਿਲਟੀ ਦੇ ਵਿੱਚ ਜਿਹੜੀ ਉਹਦੇ ਵਿੱਚ ਇਹ ਲੈ ਕੇ ਆਉਂਦੇ ਸੀ ਔਰ ਅੰਮ੍ਰਿਤਸਰ ਇਹਨਾਂ ਨੇ ਜਾ ਕੇ ਸਪਲਾਈ ਕਰਨੀ ਸੀ ਔਰ 1,30,000 ਰੁਪਇਆ ਪਰ ਕੇਜੀ ਇਹ ਲੈ ਕੇ ਆਉਂਦੇ ਸੀ। 2 ਤੋਂ 2.5 ਲੱਖ ਰੁਪਏ ਦੀ ਇਹਨਾਂ ਨੇ ਅੱਗੇ ਪਰ ਕੇਜੀ ਵੇਚਣੀ ਸੀਗੀ। ਔਰ ਜੋ ਇਹਨਾਂ ਦੀ ਅਸੀਂ ਹੁਣ ਕੇਸ ਰਜਿਸਟਰ ਕਰਕੇ ਅੰਡਰ ਸੈਕਸ਼ਨ 15 NDPS act ਤੇ 31A NDPS ਜਿਹੜਾ ਇਹਨਾਂ ਨੂੰ ਅਸੀਂ ਕੇਸ ਰਜਿਸਟਰ ਕੀਤਾ ਹੈ। 31A ਧਾਰਾ ਜਿਹੜੀ ਹੈ, ਉਹ ਜਿਹੜਾ ਬੰਦਾ ਪੁਰਾਣਾ ਕੋਈ NDPS ਦੇ ਵਿੱਚ ਸਜ਼ਾ ਹੋ ਚੁੱਕਿਆ ਹੋਵੇ ਤੇ ਨਾ ਜੁਰਮ ਕਰਨੋਂ ਹਟੇ, ਉਸ ਦੇ ਉੱਪਰ ਲੱਗਦੀ ਹੈ, ਜੋ ਇਹਦੇ ਵਿੱਚ ਕਾਫੀ ਸਖਤ ਸਜ਼ਾ ਆ। ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ। ਔਰ ਇਹ ਪਹਿਲਾਂ ਇੱਕ ਮੁਕੱਦਮੇ 'ਚ ਜਗਜੀਤ ਸਿੰਘ ਜਿਹੜਾ ਆ ਪਟਿਆਲੇ ਦੇ ਮੁਕੱਦਮੇ 'ਚ 2012 ਦੇ 10 ਸਾਲ ਦੀ ਇਹਨੂੰ ਕੈਦ ਹੋਈ ਸੀ, ਉਹ 'ਚ 5 ਸਾਲ ਦੀ ਕੈਦ ਇਹ ਭੁਗਤ ਕੇ ਬੇਲ ਤੇ ਆਇਆ ਹੋਇਆ ਸੀ ਔਰ ਦੁਬਾਰਾ ਇਹਨੇ ਸਮਗਲਿੰਗ ਸ਼ੁਰੂ ਕਰ ਦਿੱਤੀ।
ਸਰ, ਬਾਕੀ ਦੇ ਜਿਹੜੇ ਤਿੰਨ ਨੇ, ਉਹਨਾਂ ਤੇ ਵੀ ਪਹਿਲਾਂ ਕੋਈ ਪਰਚੇ ਦਰਜ ਨੇ?
ਉਹਨਾਂ ਦੇ ਉੱਪਰ ਗੁਰਪ੍ਰੀਤ ਸਿੰਘ ਦੇ ਉੱਪਰ ਦੋ ਪਰਚੇ ਦਰਜ ਨੇ, ਹਰਮੋਹਨ ਸਿੰਘ ਦੇ ਉੱਪਰ ਇੱਕ ਪਰਚਾ ਦਰਜ ਹੈ।
ਤੁਹਾਡੇ ਕਹਿਣ ਦਾ ਮਤਲਬ ਕਿ ਤਿੰਨੋਂ ਇੰਫਾਲ ਤੋਂ ਟਰੱਕ ਚਲਾ ਕੇ ਆਏ ਨੇ ਉਰੇ?
ਹਾਂ, ਤਿੰਨੋਂ ਜਿਹੜੇ ਉੱਥੋਂ ਟਰੱਕ ਤੇ ਲੈ ਕੇ ਆਏ ਨੇ, ਇੱਥੇ ਰਸਤੇ 'ਚ ਆ ਕੇ ਇਹਨਾਂ ਨੇ ਟਰੈਕਟਰ ਟਰਾਲੀ ਜਿਹੜੀ ਆ ਉਹ ਚੇਂਜ ਕੀਤੀ ਹੈ।
ਸਰ, ਕਿਹੜੀ ਸਪਲਾਈ ਹੈਗੀ ਹੈ, ਸਿਰਫ ਪੰਜਾਬ ਅੰਮ੍ਰਿਤਸਰ 'ਚ ਕਰਦੇ ਸੀ ਜਾਂ ਪੂਰੇ ਪੰਜਾਬ ਦੇ?
ਇਹ ਜਿਸ ਤਰ੍ਹਾਂ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ, ਜਿਹੜਾ ਜਿਹੜੀ ਫੀਮ ਲੈ ਕੇ ਆਏ ਸੀ, ਇਹਨਾਂ ਨੇ ਅੰਮ੍ਰਿਤਸਰ ਲੈ ਕੇ ਜਾਣੀ ਸੀ। ਇਸ ਤੋਂ ਪਹਿਲਾਂ ਇਹਨਾਂ ਨੇ ਕਿੰਨੇ ਗੇੜੇ ਲਗਾਏ ਨੇ, ਕਿੰਨੀ ਵਾਰੀ ਉੱਥੋਂ ਲੈ ਕੇ ਆਏ ਨੇ, ਇਹ ਸਾਰੀ ਅਸੀਂ ਕੁਐਸਚਨਿੰਗ ਕਰਾਂਗੇ, ਮਾਨਯੋਗ ਅਦਾਲਤ ਤੋਂ ਰਿਮਾਂਡ ਲੈਣ ਨੂੰ।
ਸਰ, ਲੈ ਕੇ ਕਿੱਦਾਂ ਆਉਂਦੇ ਸੀ ਇਹ?
ਇਹ ਜਿਹੜੇ ਟਰੱਕ ਹੈ, ਉਹਨਾਂ ਦੇ ਵਿੱਚ ਇਹਨਾਂ ਨੇ ਸਪੈਸ਼ਲ ਬਾਕਸ ਬਣਾਏ ਸੀਗੇ, ਜਿਹੜੀ ਉਹਦੀ ਤੇਲ ਵਾਲੀ ਟੈਂਕੀ ਹੁੰਦੀ ਹੈ, ਉਹਦੇ ਵਿੱਚ ਛੁਪਾ ਕੇ ਲੈ ਕੇ ਆਉਂਦੇ ਸੀ। ਅੱਗੇ ਆ ਕੇ ਉਹਨੂੰ ਚੇਂਜ ਕਰ ਲੈਂਦੇ ਸੀ ਆਪਣੀ ਟਰਾਂਸਪੋਰਟ। ਜਿਸ ਤਰ੍ਹਾਂ ਇਹਨਾਂ ਨੇ ਇੱਕ ਟਰਾਲੀ ਸੀਗੀ, ਟਰਾਲੀ ਦੇ ਦੋਨਾਂ ਟਾਇਰਾਂ ਦੇ ਵਿੱਚ ਘਰ ਇੱਕ ਬੜਾ ਵੱਡਾ ਬਕਸਾ ਬਣਾਇਆ, ਜਿਹਦੇ ਕੋਲੋਂ ਜਿਹਨੂੰ ਅੱਜ ਜਗਜੀਤ ਸਿੰਘ ਚਲਾ ਰਿਹਾ ਸੀਗਾ ਔਰ 33 ਕਿਲੋ ਫੀਮ ਉਹਦੇ ਵਿੱਚੋਂ ਰਿਕਵਰ ਹੋਈ ਹੈ। ਬਾਕੀ ਜਿਹੜੀ ਹੈ ਟਰੱਕਾਂ ਦੇ ਵਿੱਚੋਂ ਹੀ ਬਰਾਮਦ ਹੋਈ ਹੈ।
ਉੱਥੋਂ ਦੀ ਲੈ ਕੇ ਕਿੰਨੀਆਂ ਟਰਾਲੀਆਂ ਚੇਂਜ ਕਰਕੇ ਕਿਹੜੇ ਪੰਜਾਬ ਦੇ
ਇਹਨਾਂ ਨੇ ਜੋ ਅਜੇ ਤੱਕ ਸਾਨੂੰ ਦੱਸਿਆ ਆ, ਉਹ ਇਹੋ ਹੀ ਆ ਵੀ ਦੋ ਟਰੱਕਾਂ 'ਚ ਉੱਥੋਂ ਲੈ ਕੇ ਆਏ ਸੀ ਸਮਾਨ ਔਰ ਇੱਕ ਟਰਾਲੀ ਇਹਨਾਂ ਨੇ ਚੇਂਜ ਕੀਤੀ ਸੀਗੀ ਔਰ ਰਸਤੇ ਦੇ ਵਿੱਚ ਜਿਹੜਾ ਫੜੇ ਗਏ।
ਐਗਜ਼ੈਕਟ ਕਿਹੜੇ ਪੁਆਇੰਟ ਦੇ ਉੱਤੇ ਇਹਨਾਂ ਨੂੰ ਫੜਿਆ ਗਿਆ ਔਰ ਕਿਵੇਂ ਮਤਲਬ ਪੁਲਿਸ ਦੇ ਉੱਤੇ ਕਾਰਗੁਜ਼ਾਰੀ ਰਹੀ ਹੈ?
ਕਮਾਲ ਕੇ ਜਿਹੜਾ ਹੈ ਫਿਲੌਰ ਟੂਵਰਡਸ ਜਲੰਧਰ ਰੋਡ ਦੇ ਉੱਪਰ ਕਮਾਲ ਕੇ ਪਿੰਡ ਦਾ ਅੱਡਾ ਆਂਦਾ, ਉੱਥੇ ਇਹਨਾਂ ਨੂੰ ਅਰੈਸਟ ਕੀਤਾ ਗਿਆ।
ਠੀਕ।
ਪਰਚੇਜ਼ ਇਹਨਾਂ ਨੇ ਆਪ ਕੀਤੀ ਸੀ?
ਹਾਂਜੀ।
ਪਰਚੇਜ਼ ਆਪ ਕੀਤੀ ਸੀ ਕਿ ਕਿਸੇ ਵਾਸਤੇ ਲੈ ਕੇ?
ਹਾਂਜੀ, 1,30,000 ਰੁਪਏ ਕਿਲੋ ਦੇ ਹਿਸਾਬ ਨਾਲ।
ਆਪ ਸਾਰਾ?
ਹਾਂਜੀ, ਇਹ ਸਾਰਾ ਹਜੇ ਪਤਾ ਕਰਾਂਗੇ। ਇਹਨਾਂ ਨੇ ਅਜੇ ਤੱਕ ਜੋ ਮਜ਼ੀਦ ਪੁੱਛਗਿੱਛ ਹੈ, ਜਿਹੜਾ ਅੰਮ੍ਰਿਤਸਰ ਵਾਲਾ ਬੰਦਾ ਕੌਣ ਸੀਗਾ, ਹੋ ਸਕਦਾ ਉਹ ਮੇਨ ਸਮਗਲਰ ਹੋਵੇ, ਉਹ ਸਾਰੀ ਡਿਟੇਲ ਅਜੇ ਪਤਾ ਕਰਾਂਗੇ।